ਜਿਹੜੇ ਵਿਦਿਆਰਥੀਆਂ ਨੇ 10ਵੀਂ ਕੀਤੀ ਹੈ, ਉਹਨਾਂ ਵਾਸਤੇ ਅੱਜ ਅਸੀਂ ਤਿੰਨ ਪ੍ਰਕਾਰ ਦੀਆਂ ਪੋਸਟਾਂ ਦੱਸਾਂਗੇ। ਤਿੰਨ ਪ੍ਰਕਾਰ ਦੀਆਂ ਪੋਸਟਾਂ ਆਈਆਂ ਹਨ, ਵੱਖ-ਵੱਖ ਵਿਭਾਗਾਂ ਦੇ ਵਿੱਚ ਇਹ ਪੋਸਟਾਂ ਆਈਆਂ ਹਨ ਅਤੇ 10ਵੀਂ ਪਾਸ, ਜਿਨ੍ਹਾਂ ਦੀ ਵਿੱਦਿਅਕ ਯੋਗਤਾ 10ਵੀਂ ਹੈ, ਉਹ ਇਹਨਾਂ ਪੋਸਟਾਂ ਨੂੰ ਜ਼ਰੂਰ ਭਰੋ। ਸਾਰੇ ਪੰਜਾਬ ਦੇ ਵਿਦਿਆਰਥੀ ਇਹ ਪੋਸਟਾਂ ਜ਼ਰੂਰ ਭਰੋ। ਸਭ ਤੋਂ ਪਹਿਲੀ ਪੋਸਟ ਹੈ ਪੰਜਾਬ PSSS BLO group D ਦੀ ਪੋਸਟ। ਤਨਖਾਹ ਬਹੁਤ ਵਧੀਆ, 18,000 ਤੋਂ ਲੈ ਕੇ 56,900 ਰੁਪਏ ਇਸ ਵਿੱਚ ਤਨਖਾਹ ਹੋਵੇਗੀ ਅਤੇ ਜੋ ਫਾਰਮ ਭਰਨ ਦੀ ਆਖਰੀ ਮਿਤੀ 27/12/2025 ਹੈ ਅਤੇ ਕੁੱਲ ਪੋਸਟਾਂ 368 ਹੈ। ਵਿੱਦਿਅਕ ਯੋਗਤਾ ਸਿਰਫ 10ਵੀਂ ਪਾਸ ਹੈ। ਉਸ ਤੋਂ ਬਾਅਦ ਅਗਲੀ ਪੋਸਟ ਬਾਰੇ ਦੱਸਦੇ ਹਾਂ। ਆਈਬੀ ਇੰਟੈਲੀਜੈਂਸ ਵੱਲੋਂ ਪੋਸਟ ਆਈ ਹੈ, ਮਲਟੀਟਾਸਕਿੰਗ ਸਟਾਫ ਦੀ ਪੋਸਟ ਆਈ ਹੈ। ਤਨਖਾਹ ਇਸ ਦੇ ਵਿੱਚ ਵੀ ਬਹੁਤ ਵਧੀਆ, 18,000 ਤੋਂ ਲੈ ਕੇ 56,900 ਰੁਪਏ ਤਨਖਾਹ ਹੋਵੇਗੀ। ਫਾਰਮ ਭਰਨ ਦੀ ਆਖਰੀ ਮਿਤੀ 14/12/2025 ਹੈ। ਕੁੱਲ ਪੋਸਟਾਂ 362 ਹਨ ਅਤੇ ਵਿੱਦਿਅਕ ਯੋਗਤਾ ਸਿਰਫ 10ਵੀਂ ਪਾਸ ਮੰਗਿਆ ਗਿਆ ਹੈ। ਉਸ ਤੋਂ ਬਾਅਦ ਅਗਲੀ ਪੋਸਟ ਦੀ ਗੱਲ ਕਰ ਲੈਂਦੇ ਹਾਂ। ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਇਹ ਪੋਸਟ ਕੱਢੀ ਗਈ ਹੈ। ਕਾਂਸਟੇਬਲ ਜਨਰਲ ਡਿਊਟੀ ਦੀ ਪੋਸਟ ਕੱਢੀ ਗਈ ਹੈ, ਜੀਡੀ ਦੀ ਪੋਸਟ ਆਈ ਹੈ। ਇਸ ਦੀ ਫਾਰਮ ਭਰਨ ਦੀ ਆਖਰੀ ਮਿਤੀ 31/12/2025 ਹੈ। ਕੁੱਲ ਪੋਸਟਾਂ 25,487 ਹਨ। ਵਿੱਦਿਅਕ ਯੋਗਤਾ ਸਿਰਫ 10ਵੀਂ ਪਾਸ ਮੰਗਿਆ ਗਿਆ ਹੈ। ਇਹਨਾਂ ਪੋਸਟਾਂ ਨੂੰ ਜ਼ਰੂਰ ਅਪਲਾਈ ਕਰੋ ਅਤੇ ਇਹਨਾਂ ਪੋਸਟਾਂ ਸੰਬੰਧੀ ਪੂਰੀ ਜਾਣਕਾਰੀ ਲਈ ਅਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਲਿੰਕ ਪਿਨ ਕਰ ਦਿੱਤਾ ਹੈ। ਉਸ ਤੇ ਜਾ ਕੇ ਨੋਟੀਫਿਕੇਸ਼ਨ ਪੜ੍ਹੋ ਅਤੇ ਉਸ ਤੋਂ ਬਾਅਦ ਇਹਨਾਂ ਪੋਸਟਾਂ ਨੂੰ ਅਪਲਾਈ ਕਰੋ। ਧੰਨਵਾਦ ਜੀ।